ਕਿਤੇ ਆਪਣੇ ਬੱਚਿਆਂ ਨੂੰ ਸੈਂਟੇ ਕਲੋਜ਼ ਨਾ ਬਣਾਉਂਦੇ ਰਹੋ। ਯਾਦ ਰੱਖਿਓ ਕਿ ਅੱਜ ਦੇ ਦਿਨ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਕੋਤਵਾਲੀ ਦੇ ਵਿੱਚ ਕੈਦ ਕਰਤੇ ਸੀ ਭੁੱਖਣ ਭਾਣੇ, ਤੇ ਪੀਣ ਨੂੰ ਘੁੱਟ ਪਾਣੀ ਦੀ ਵੀ ਨਹੀਂ ਸੀ ਦਿੱਤੀ, ਹਨਾ। ਤੇ ਅੱਜ ਦੇ ਦਿਨ ਮਹਾਰਾਜ ਸਾਹਿਬ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਨੰਗੇ ਪੈਰੀਂ, ਪੈਰਾਂ 'ਚੋਂ ਖੂਨ ਸਿੰਮਦਾ, ਸਰੀਰ ਤੇ ਪਾਟਿਆ ਚੋਲਾ, ਉਸ ਸਮੇਂ ਦੀ ਹਕੂਮਤ ਦੇ ਬਾਗੀ ਅਖਵਾਏ ਮਹਾਰਾਜ ਸਾਹਿਬ। ਲੋਕਾਂ ਨੇ ਆਪਦੇ ਬੂਹੇ ਭੇੜ ਲਏ ਹੋਣੇ ਆ, ਤਾਂ ਹੀ ਮਹਾਰਾਜ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ 'ਚ ਰਾਤ ਕੱਟਦੇ ਆ। ਨਹੀਂ ਦੁਨੀ ਦੀਨ ਦੁਨੀਆ ਦਾ ਮਾਲਕ ਸੂਲਾਂ ਉੱਤੇ ਥੋੜੀ ਸੌਂਦਾ। ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ 'ਚ ਪੈ ਕੇ ਵੀ ਟਿੰਡ ਦਾ ਸਰ੍ਹਾਣਾ ਲਾ ਕੇ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਦੇ ਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸਾਡੇ ਵਰਗੇ ਨਿਕੰਮਿਆਂ ਲਈ ਆਪਦੇ ਬੱਚੇ ਸ਼ਹੀਦ ਕਰਵਾ ਕੇ ਮਹਾਰਾਜ ਸਾਹਿਬ ਜੀ ਲੋਕਾਂ ਨੇ ਬੂਹੇ ਭੇੜ ਲਏ ਹੋਣੇ ਆ। ਸੋਚ ਕੇ ਵੇਖੋ, ਜੋ ਹਕੂਮਤ ਦਾ ਬਾਗੀ ਹੁੰਦਾ, ਦੁਨੀਆ ਉਹਨੂੰ ਮੂੰਹ ਨਹੀਂ ਲਾਉਂਦੀ ਹੁੰਦੀ। ਤੇ ਡਰਦੇ ਆ ਲੋਕਾਂ ਨੇ ਵੀ ਸਾਡੇ ਤੇ ਕੋਈ ਕਸ਼ਟ ਨਾ ਆ ਜਾਏ, ਤੇ ਮਹਾਰਾਜ ਸਾਹਿਬ ਨੂੰ ਪਨਾਹ ਨਹੀਂ ਦਿੱਤੀ ਹੋਣੀ, ਤਾਂ ਹੀ ਮਹਾਰਾਜ ਸਾਹਿਬ ਖੁੱਲੇ ਆਸਮਾਨ ਦੇ ਥੱਲੇ ਪੋਹ ਦੀਆਂ ਰਾਤਾਂ ਦੇ ਵਿੱਚ ਤਨ ਦੇ ਉੱਤੇ ਲੀਰਾਂ, ਕਿਉਂਕਿ ਦੀਨ ਦੁਨੀ ਦੇ ਮਾਲਕ ਸੀ, ਸਭ ਕੁਝ ਕਰ ਸਕਦੇ ਸੀ, ਪਰ ਸਾਡੇ ਵਰਗਿਆਂ ਦੇ ਵਿੱਚ ਸਿਦਕ ਭਰਨ ਲਈ ਮਹਾਰਾਜ ਸਾਹਿਬ ਨੇ ਸਭ ਕੁਝ ਕੀਤਾ। ਉਹਨਾਂ ਨੂੰ ਸਭ ਕੁਝ ਪਤਾ ਸੀ ਕਿ ਇਹ ਸਭ ਕੁਝ ਹੋਣਾ। ਤੇ ਸੈਂਟੇ ਕਲੋਜ਼ ਨਾ ਬਣਦੇ ਰਹੋ। ਕਿਸੇ ਦਾ ਧਰਮ ਉਹਨਾਂ ਨੂੰ ਮੁਬਾਰਕ ਆ, ਪਰ ਸਾਡਾ ਸ਼ਹੀਦੀਆਂ ਨਾਲ ਭਰਿਆ ਧਰਮ।